ਮੈਂ ਮਨਜੀਤ ਸਿੰਘ ਬਾਸਰਕੇ, ਮੀਤ ਪ੍ਰਧਾਨ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ। ਅੱਜ ਅਸੀਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਦਸ ਟ੍ਰੇਡ ਯੂਨੀਅਨ ਸੈਂਟਰ ਵੱਲੋਂ ਸਾਰਿਆਂ ਵੱਲੋਂ ਅ, ਹੜਤਾਲ ਕੀਤੀ ਗਈ ਹੈ। ਭਾਰਤ ਬੰਦ ਦਾ ਸੱਦਾ ਸੀ। ਉਸ ਭਾਰਤ ਤੋਂ ਹੜਤਾਲ ਕਰਨ ਤੋਂ ਬਾਅਦ 'ਚ ਹੁਣ ਅਸੀਂ ਭਾਰਤ ਜਿਹੜਾ ਬਾਜ਼ਾਰ ਜਾਂ ਤਕਰੀਬਨ ਬਾਜ਼ਾਰਾਂ ਵਿੱਚ ਵੀ ਜਾਵਾਂਗੇ। ਜਿਹੜੀਆਂ ਦੁਕਾਨਾਂ ਨੇ ਜਿਹੜੀ ਖੁੱਲ੍ਹੀਆਂ ਪਈਆਂ, ਉਹਨਾਂ ਨੂੰ ਵੀ ਸਾਰੇ ਸਾਥੀਆਂ ਨੂੰ ਪ੍ਰੇਰਿਤ ਕਰਾਂਗੇ ਵੀ ਅੱਜ ਜੋ ਅੰਦੋਲਨ ਆ, ਇਹ ਮੋਦੀ ਸਰਕਾਰ ਦੀਆਂ ਜਿਹੜੀਆਂ ਸਨਅਤੀ ਆਰਥਿਕ ਨੀਤੀਆਂ ਨੇ, ਉਹਨਾਂ ਦਾ ਉਹਨਾਂ ਦੇ ਖਿਲਾਫ ਆ। ਉਹਨਾਂ ਦੇ ਕਰਕੇ ਕਿਸਾਨ ਜੇ ਜਥੇਬੰਦੀਆਂ ਉਹ ਵੀ ਲਗਾਤਾਰ ਸਾਡੇ ਬੋ- ਸ਼ੰਭੂ ਬਾਰਡਰਾਂ ਉੱਤੇ ਲਗਾਤਾਰ ਲੜ ਰਹੇ ਨੇ ਤੇ ਉਹਨਾਂ ਨਾਲ ਜਿਹੜਾ ਅੰਦੋਲਨ ਦਾ ਜੋ ਉਹਨਾਂ ਨੇ ਧੱਕਾ ਕਰ ਰਹੇ ਨੇ, ਉਹਨਾਂ ਦੇ ਵਿਰੁੱਧ ਖਿਲਾਫ ਵੀ ਸਾਡਾ ਸਾਡੀਆਂ ਜਥੇਬੰਦੀਆਂ ਲਗਾਤਾਰ ਉਹਨਾਂ ਦੇ ਨਾਲ ਨੇ। ਅੱਜ ਜਿਹੜੀਆਂ ਨੀਤੀਆਂ ਜਿਹੜੀਆਂ ਪਹਿਲਾਂ ਕਦੇ ਸੋਚਿਆ ਨਹੀਂ ਸੀ ਸਾਡੇ ਦੇਸ਼ ਭਗਤਾਂ ਨੇ, ਸਾਡੇ ਗੁਰੂਆਂ ਨੇ, ਸਰਬੱਤ ਦੇ ਭਲੇ ਵਾਲੀਆਂ ਨੀਤੀਆਂ, ਨਹਿਰੂ ਨੇ ਸੀ ਅਸੀਂ ਮਿਕਸਡ ਇਕਨੋਮੀ ਨਾਲ ਸਾਡੇ ਦੇਸ਼ ਨੂੰ ਤਰੱਕੀ ਦਿੱਤੀ, ਪਰ ਇਹ ਜਿਹੜੀਆਂ ਬੇਈਮਾਨ ਸਰਕਾਰਾਂ ਨੇ ਉਹਨਾਂ ਨੂੰ ਸਭ ਕੁਝ ਛੱਡ ਕੇ ਹੁਣ ਪੂੰਜੀਵਾਦੀ ਨੀਤੀਆਂ ਜਿਹੜੀਆਂ ਸਾਡੇ ਲਾਗੂ ਕੀਤੀਆਂ ਜਾ ਰਹੀਆਂ, ਜਿਨ੍ਹਾਂ ਸਭ ਤੋਂ ਪਹਿਲਾਂ ਕੁਹਾੜਾ ਸਾਡੇ ਬੱਚਿਆਂ ਤੇ ਮਾਰਿਆ। ਜਿਹੜੇ ਨਵੇਂ ਬੱਚੇ ਭਰਤੀ ਹੋਏ ਆ, ਉਹਨਾਂ ਦਾ ਉਹਨਾਂ ਦੀ ਪੈਨਸ਼ਨ ਜਿਹੜੀ ਆ ਉਹ ਉਹ ਜਾਂਦੀ ਗਈ। ਉਹਨਾਂ ਨੂੰ ਕੋਈ ਪੁਰਾਣੀ ਪੈਨਸ਼ਨ ਦਾ ਅਜੇ ਵੀ ਅਜੇ ਵੀ ਕੋਈ ਅ, ਨਾ ਹਾਂ ਨਹੀਂ ਕੀਤੀ ਗਈ ਤੇ ਨਾ ਕੋਈ ਕਰ ਰਹੇ ਨੇ। ਉਹ ਸਾਰੇ ਜਿਹੜੇ ਏਜੰਡੇ ਨੇ ਸਾਡੇ, ਇਹਨਾਂ ਉੱਤੇ ਲਗਾਤਾਰ ਸਾਡੀ ਲੜਾਈ ਆ ਵੀ ਜਿਹੜੀ ਮਨੁੱਖ ਦੇ ਉੱਤੋਂ ਜੀ ਮਨੁੱਖ ਦੀ ਲੁੱਟ ਹੋ ਰਹੀ ਆ, ਉਹਨਾਂ ਵਾਸਤੇ ਜੋ ਸਾਡਾ ਬਿਜਲੀ ਬੋਰਡ ਦਾ ਕਰ ਘਾਣ ਕਰ ਦਿੱਤਾ। ਵੇਖੋ ਕੀ ਹਾਲਤ ਹੈ ਅੱਜ ਸਾਰੇ ਬਿਜਲੀ ਬੋਰਡਾਂ ਵਿੱਚ। ਜਿੱਥੇ ਕਿਤੇ ਇੱਥੇ ਹਰ ਅ, ਰੌਣਕ ਹੁੰਦੀ ਸੀ, ਅੱਜ ਜੰਗਲ ਦਾ ਰੂਪ ਰੂਪ ਅਖਤਿਆਰ ਕਰ ਗਏ ਸਾਰੇ ਪਬਲਿਕ ਸੈਕਟਰ। ਔਰ ਪਬਲਿਕ ਸੈਕਟਰ ਨੂੰ ਬਚਾਉਣਾ ਬਹੁਤ ਵੱਡੀ ਜ਼ਰੂਰੀ ਗੱਲ ਆ। ਉਸ ਵਾਸਤੇ ਲੜਾਈ ਲੰਬੀ ਆ, ਲੜਨੀ ਪੈਣੀ ਆ। ਅਜੇ ਹੋਰ ਅੱਗੋਂ ਸੰਘਰਸ਼ ਤਿੱਖਾ ਕਰਨਾ ਪੈਣਾ ਤੇ ਲਗਾਤਾਰ ਜਿਹੜੀ ਅਸੀਂ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਨੂੰ ਬਿਜਲੀ ਬੋਰਡ 'ਚ ਲਗਾਤਾਰ ਯੁੱਧ ਕਰਦੇ ਹੋਏ ਉਹਨਾਂ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਰਲ ਕੇ, ਜਿਹੜੇ ਕਿਰਤੀ ਲੋਕ ਜਿਹੜੇ ਕੰਮ ਕਰਕੇ ਖਾਂਦੇ ਵਿਚਾਰੇ, ਧਰਮ ਦੀ ਕਮਾ ਕੇ ਖਾਂਦੇ ਆ, ਉਹਨਾਂ ਲੜ ਕੇ ਇਸ ਅੰਦੋਲਨ ਨੂੰ ਤਿੱਖਾ ਕਰਾਂਗੇ ਤੇ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ, ਸਾਡੇ ਭਗਤ ਹੋਣਾਂ ਦੇ ਜਿਹੜੇ ਸੁਪਨੇ ਸੀ, ਉਹਨਾਂ ਨੂੰ ਸਾਕਾਰ ਕਰਾਂਗੇ।